ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051। ਇਹ ਆਪਣਾ ਕੰਟੈਕਟ ਨੰਬਰ ਆ। ਤੇ ਆਪਣੇ ਬਹੁਤ ਸੋਹਣੇ ਜੋਰਜੱਟ ਦੇ, ਬਰਬਰੀ ਦੇ, ਚਿਨੋਨ ਦੇ ਸੂਟ ਰੈਡੀ ਹੋਏ ਨੇ ਤੇ ਉਹਨਾਂ ਦੀ ਆਪਾਂ ਤੁਹਾਨੂੰ ਡਿਜ਼ਾਈਨਿੰਗ ਦਿਖਾਵਾਂਗੇ। ਤੇ ਸੇਮ ਸਟੱਫ ਕਈ ਵਾਰ ਨਹੀਂ ਮਿਲਦਾ ਹੈਗਾ, ਤਾਂ ਆਪਾਂ ਡਿਜ਼ਾਈਨਿੰਗ ਸਭ ਨੂੰ ਬਹੁਤ ਸੋਹਣੀ ਕਰਕੇ ਦਿੰਦੇ ਆ। ਜਿਹੜੇ ਕਹਿ ਦਿੰਦੇ ਨੇ ਕਿ ਆਪਣੀ ਪਸੰਦ ਦੇ ਬਣਾ ਦਿਓ, ਫੇਰ ਤਾਂ ਐ ਹੁੰਦਾ ਵੀ ਕੋਈ ਕਮੀ ਨਾ ਰਹੇ ਅਗਲੇ ਦੇ ਸੂਟ ਦੇ ਵਿੱਚ, ਹਨਾ। ਵੈਸੇ ਵੀ ਐਂ ਹੀ ਹੁੰਦਾ, ਚਲੋ ਅਗਲੇ ਦੇ ਸਭ ਦੇ ਵਧੀਆ ਬਣ ਕੇ ਜਾਣ, ਹਨਾ, ਕਿਉਂਕਿ ਤੁਸੀਂ ਇੰਨੀ ਦੂਰ ਬੈਠੇ ਹੋ ਭੈਣੇ, ਹਨਾ, ਚੀਜ਼ ਤਾਂ ਤੁਹਾਨੂੰ ਵਧੀਆ ਹੀ ਚਾਹੀਦੀ ਹੈ ਨਾ ਬੈਠਿਆਂ ਨੂੰ। ਪਰ ਕਈ ਵਾਰੀ ਪ੍ਰਿੰਟ ਉਹ ਨਹੀਂ ਮਿਲਦੇ ਹੈਗੇ, ਹਨਾ। ਤੁਸੀਂ ਸਾਡੇ ਤੇ ਵੀ ਛੱਡ ਸਕਦੇ ਹੋ। ਆਹ ਦੇਖੋ, ਆਹ ਸੂਟ ਹੋਇਆ, ਇਹਦੇ ਵਿੱਚ ਆਹ ਅੰਬੀ ਪਾਈ ਆ ਉੱਪਰ ਨੂੰ, ਇੱਧਰਲੀ ਸਾਈਡ ਵੀ ਪਾਈ ਆ ਤੇ ਆਹ ਕਲੀਆਂ ਦਾ ਵਰਕ ਹੈਗਾ, ਉੱਪਰ ਤੱਕ ਕਲੀਆਂ ਜਾਂਦੀਆਂ ਨੇ ਤੇ ਆਹ ਬਾਜੂ ਵਰਕ ਹੈ ਤੇ ਅੱਗੇ ਡਿਜ਼ਾਈਨਿੰਗ ਹੈਗੀ ਹੈ ਇਹਦੀ ਲੇਸ ਦੀ, ਠੀਕ ਹੈ ਜੀ। ਤੇ ਬੈਕ ਦੇ ਉੱਪਰ ਆਪਾਂ ਨੇ ਆਹ ਬਟਨ ਲਗਾਇਆ, ਲਾਈਟ ਜਿਹਾ ਇਹ ਵੀ ਯੈਲੋ ਹੈਗਾ, ਠੀਕ ਹੈ ਜੀ। ਇਹ ਬਹੁਤ ਪਿਆਰਾ ਸੂਟ ਆ ਤੇ ਇਹਦੇ ਨਾਲ ਆਪਾਂ ਕਰੇਪ ਦੀ ਪੈਂਟ ਰੈਡੀ ਕਰੀ ਆ। ਆਹ ਦੇਖੋ, ਆਹ ਇਹਦੇ ਨਾਲ ਕਰੇਪ ਦੀ ਪੈਂਟ ਹੈਗੀ ਆ ਤੇ ਨੀਚੇ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਤੇ ਪਿਓਰ ਕਮਲ ਦਾ ਦੁਪੱਟਾ ਤੇ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਹੋਇਆ ਤੇ ਆਹ ਹੋ ਗਿਆ ਇੱਕ ਸੂਟ, ਠੀਕ ਹੈ ਜੀ। ਲਓ ਜੀ, ਆਹ ਸੂਟ ਬਰਬਰੀ ਦਾ ਰਹੇਗਾ, ਇਹ ਥੋੜਾ ਰਿਪੀਟ ਹੋ ਜਾਏਗਾ ਪਰ ਥੋੜਾ ਜਿਹਾ ਟਾਈਮ ਲੱਗ ਸਕਦਾ, ਠੀਕ ਹੈ ਜੀ। ਇਹਨੂੰ ਆਪਾਂ ਕੱਟ ਵਾਲਾ ਬਣਾਇਆ ਹੈਗਾ, ਤੁਸੀਂ ਚਾਹੋ ਤਾਂ ਬਿਨਾਂ ਕੱਟ ਵਾਲਾ ਵੀ ਰੈਡੀ ਕਰਵਾ ਸਕਦੇ ਹੋ। ਤੇ ਆਹ ਬਟਨ ਲਗਾਏ ਆ ਤੇ ਨੈਕ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਕੀਤਾ ਤੇ ਬਾਜੂ ਬਹੁਤ ਪਿਆਰੀ, ਬਹੁਤ ਸੋਹਣੀ ਬਣਾਈ ਆ, ਠੀਕ ਹੈ ਜੀ। ਆਹ ਬਾਜੂ ਤੇ ਕੰਮ ਕੀਤਾ ਤੇ ਹਾਂ, ਬਟਨ ਡਿਜ਼ਾਈਨਿੰਗ ਨਾਲ ਬਹੁਤ ਸੋਹਣਾ ਲੱਗ ਜਾਣਾ, ਜਦੋਂ ਇਹ ਵੀਅਰ ਕੀਤਾ ਹੋਏਗਾ ਡਿਜ਼ਾਈਨਿੰਗ ਦਾ ਫੇਰ ਪਤਾ ਚੱਲੇਗਾ। ਤੇ ਆਹ ਆ ਗਿਆ ਇੱਧਰ, ਹਾਂ, ਨੈਕ ਡਿਜ਼ਾਈਨ ਬਹੁਤ ਪਿਆਰਾ ਤੇ ਬੈਕ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਬਟਨ ਡਿਜ਼ਾਈਨ ਕੀਤਾ, ਠੀਕ ਹੈ ਜੀ। ਤੇ ਆਹ ਇਹਦੇ ਨਾਲ ਪੈਂਟ ਬਣਾਈ ਆ, ਪੈਂਟ ਦੇ ਉੱਪਰ ਲਾਈਟ ਲਾਈਟ ਵਰਕ ਕੀਤਾ ਐਂਡ ਵਿੱਚ ਆਪਾਂ ਬਰਬਰੀ ਦੀ ਫਿਨਿਸ਼ਿੰਗ ਦਿੱਤੀ ਆ ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ। ਆ ਦੇਖੋ, ਤੇ ਨਾਲ ਬਰਬਰੀ ਦਾ ਹੀ ਦੁਪੱਟਾ ਰਹੇਗਾ, ਦੁਪੱਟੇ ਦਾ ਆਹ ਡਿਜ਼ਾਈਨ ਰਹੇਗਾ ਤੇ ਫੋਰ ਸਾਈਡ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਪੀਸ, ਲਾਈਟ ਲਾਈਟ ਪਿਆਰਾ ਜਿਹਾ ਬਣਿਆ, ਠੀਕ ਹੈ ਜੀ। ਇਹ ਹੋ ਗਿਆ ਬਰਬਰੀ ਵਾਲਾ ਸੂਟ। ਲਓ ਜੀ, ਇਹ ਸੂਟ ਆਪਣਾ ਬਹੁਤ ਜ਼ਿਆਦਾ ਰਿਪੀਟ ਹੋ ਰਿਹਾ, ਇਹਦੇ ਨਾਲ ਦਾ ਆਪਣੇ ਕੋਲ ਮਿਲ ਜੇਗਾ, ਸਟੱਫ ਹੋਰ ਆ ਗਿਆ। ਤੇ ਇਹ ਜਾਰਜੱਟ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ। ਇਹ ਆਪਾਂ ਨੇ ਇੱਕ ਸਾਈਡ ਤੇ ਵਰਕ ਕੀਤਾ ਇਹਨੂੰ, ਦੇਖੋ ਉੱਪਰ ਕੱਟ ਵਰਕ ਹੈਗਾ, ਇਹ ਬਾਜੂ ਵਰਕ ਹੈਗਾ। ਬਹੁਤ ਹੀ ਜ਼ਿਆਦਾ ਬਹੁਤ ਸੋਹਣਾ ਪੀਸ ਰੈਡੀ ਹੋਇਆ, ਠੀਕ ਹੈ ਜੀ। ਤੇ ਇਧਰਲੀ ਸਾਈਡ ਤੇ ਆਪਾਂ ਇਸ ਤਰ੍ਹਾਂ ਕੱਟ ਵਰਕ ਦਿੱਤਾ ਹੋਇਆ ਚਾਕਾਂ ਤੱਕ।
ਤੇ ਆਹ ਇਹਦੀ ਆਪਾਂ ਨੇ ਸਲਵਾਰ ਦੇ ਉੱਪਰ ਵਰਕ ਕੀਤਾ ਹੋਇਆ ਬੂਟੀ। ਇਦਾਂ ਦਾ ਇੱਕ ਪਹਿਲਾਂ ਵੀ ਰੈਡੀ ਹੋ ਕੇ ਗਿਆ ਸੀ ਸੂਟ, ਠੀਕ ਹੈ ਜੀ। ਤੇ ਇਹ ਹੋਇਆ, ਤੁਸੀਂ ਚਾਹੋ ਤਾਂ ਤੁਸੀਂ ਸਾਨੂੰ ਇਸ ਸੂਟ ਦਾ ਆਰਡਰ ਦੇ ਸਕਦੇ ਹੋ। ਐਂਡ ਪਿਓਰ ਕਮਲ ਦਾ ਬਹੁਤ ਪਿਆਰੀ ਟਾਈ ਐਂਡ ਡਾਈ ਨਾਲ ਸੂਟ ਰੈਡੀ ਹੋਇਆ ਹੋਇਆ। ਆਹ ਦੇਖੋ, ਪਿਓਰ ਕਮਲ ਦਾ ਦੁਪੱਟਾ, ਬਹੁਤ ਪਿਆਰੀ ਟਾਈ ਐਂਡ ਡਾਈ ਆ ਐਂਡ ਮੈਰੂਨ ਲੇਸ ਦੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਆ ਸਾਈਡ ਤੇ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਪਿਆਰਾ ਸੂਟ ਰੈਡੀ ਹੋਇਆ ਹੋਇਆ। ਤੇ ਨੀਚੇ ਆਪਾਂ ਨੇ ਸ਼ਰਟ ਦੀ ਫਿਨਿਸ਼ਿੰਗ ਦੇ ਦਿੱਤੀ ਆ ਤੇ ਬੈਕ ਦੇ ਉੱਪਰ ਆਪਾਂ ਨੇ ਬਟਨ ਡਿਜ਼ਾਈਨ ਕੀਤਾ, ਮੈਰੂਨ ਬਟਨ ਲਗਾਤਾ ਤੇ ਇੱਥੇ ਨੈਕ ਤੇ ਐਂਕਰਿੰਗ ਕਰਕੇ ਨੈਕ ਬਣਾਇਆ ਹੋਇਆ। ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ ਇਹ। ਲਓ ਜੀ, ਜਿਹੜਾ ਨੈਕਸਟ ਸੂਟ ਹੈਗਾ, ਇਹਨੂੰ ਆਪਾਂ ਨੇ ਸਿਰਫ ਐਂਕਰਿੰਗ ਐਂਡ ਲੇਸ ਡਿਜ਼ਾਈਨ ਨਾਲ ਰੈਡੀ ਕੀਤਾ, ਤਾਂ ਵੀ ਇਹ ਬਹੁਤ ਜ਼ਿਆਦਾ ਸੋਹਣਾ ਬਣਿਆ, ਠੀਕ ਹੈ ਜੀ। ਆਹ ਦੇਖੋ, ਆਪਾਂ ਨੇ ਫਰੰਟ ਦੇ ਉੱਪਰ ਐਂਕਰਿੰਗ ਵਿਦ ਲੇਸ ਡਿਜ਼ਾਈਨ ਕਰਿਆ ਤੇ ਬੈਕ ਦੇ ਉੱਪਰ ਐਂਕਰਿੰਗ ਐਂਡ ਲੇਸ ਡਿਜ਼ਾਈਨ ਕਰਿਆ ਤੇ ਬਾਜੂ ਨੂੰ ਬਹੁਤ ਪਿਆਰਾ ਬਣਾਇਆ। ਦੇਖੋ, ਤੁਸੀਂ ਇਸ ਤਰ੍ਹਾਂ ਡਿਜ਼ਾਈਨ ਕਰਾ ਕੇ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਆਹ ਦੇਖੋ, ਇੱਥੇ ਬਟਨ ਲਗਾਤਾ, ਇਹਨੂੰ ਕੱਟ ਦੇਤਾ। ਆਹ ਦੇਖੋ, ਇਸ ਤਰ੍ਹਾਂ ਬਾਜੂ ਬਣੀ ਹੋਈ ਹੈ ਐਂਡ ਨੈਕ ਦੇ ਉੱਪਰ ਐਂਕਰਿੰਗ ਐਂਡ ਬੈਕ ਦੇ ਉੱਪਰ ਬਟਨ ਡਿਜ਼ਾਈਨ। ਬਹੁਤ ਪਿਆਰਾ ਸੂਟ ਬਣਿਆ ਜਾਰਜੱਟ ਦਾ। ਇਹ ਸ਼ਾਇਦ ਮਿਲ ਜਵੇ, ਸ਼ਾਇਦ ਨਾ ਮਿਲੇ, ਹੈ ਨਾ, ਪਰ ਤੁਸੀਂ ਇਦਾਂ ਹੋਰ ਵੀ ਰੈਡੀ ਕਰਾ। ਆਪਾਂ ਦੁਪੱਟਾ ਪਿਓਰ ਕਮਲ ਦਾ ਇਹਦੇ ਨਾਲ ਕੀਤਾ, ਲੇਸ ਡਿਜ਼ਾਈਨ ਕੀਤਾ ਐਂਡ ਸਟ੍ਰੇਟ ਸਲਵਾਰ ਬਣਾਈ ਆ। ਉਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਪੱਟੀ ਲਗਾ ਕੇ ਐਂਡ ਲੇਸ ਦੀ ਫਿਨਿਸ਼ਿੰਗ ਲਗਾ ਕੇ ਇਹਨੂੰ ਬਹੁਤ ਜ਼ਿਆਦਾ ਸੋਹਣਾ ਬਣਾਤਾ। ਤੇ ਜਿਨ੍ਹਾਂ ਨੇ ਆਪਾਂ ਮਤਲਬ ਲੇਸ ਡਿਜ਼ਾਈਨ ਹੀ ਕਰਾਉਣਾ ਹੁੰਦਾ, ਉੱਦਾਂ ਦੀ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਕਰਕੇ ਦੇ ਦਿੰਦੇ ਆ, ਹੈ ਨਾ। ਇਹਨੂੰ ਐਦਾਂ ਵੀ ਕਰਾ ਸਕਦੇ ਸੀ, ਇੱਥੇ ਚਾਕਾਂ ਤੱਕ ਵੀ ਕਰਾ ਸਕਦੇ ਸੀ, ਪਰ ਥੋੜ੍ਹਾ ਜਿਹਾ ਓਵਰ ਹੋ ਜਾਂਦਾ। ਐਵੇਂ ਹੀ ਵਧੀਆ ਬੈਕ 'ਤੇ ਵੀ ਹੋ ਗਿਆ ਐਂਡ ਫਰੰਟ 'ਤੇ ਵੀ ਹੋ ਗਿਆ। ਹਾਂ, ਬਹੁਤ ਸੋਹਣਾ। ਰਾਣੀ ਭੈਣ ਕਹਿੰਦੀ ਕਿੰਨੀ ਸੋਹਣੀ ਘੁੱਗੀ ਜਿਹੀ ਬੈਠੀ ਆ। ਬਹੁਤ ਸੋਹਣਾ ਜਾਰਜੱਟ ਦੇ ਉੱਪਰ ਇਹ ਰੈਡੀ ਹੋਇਆ ਹੋਇਆ, ਠੀਕ ਹੈ ਜੀ। ਨੈਕਸਟ ਸੂਟ ਹੈਗਾ ਸ਼ਿਫੋਨ ਚਿਨੋਨ ਦੇ ਵਿੱਚ। ਇਹ ਅਵੇਲੇਬਲ ਹੋ ਜਾਏਗਾ, ਪਰ ਕਈ ਵਾਰੀ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਠੀਕ ਹੈ ਜੀ। ਇਹ ਵੀ ਬਹੁਤ ਪਿਆਰਾ ਬਣਿਆ ਹੋਇਆ, ਇਹਨੂੰ ਵੀ ਆਪਾਂ ਲੇਸ ਡਿਜ਼ਾਈਨ ਹੀ ਕੀਤਾ। ਆ ਦੇਖੋ, ਸ਼ਰਟ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਇਹਦੇ ਵਿੱਚੋਂ ਹੀ ਕਲਰ ਲੈ ਕੇ ਉਹਨਾਂ ਦੀ ਐਂਕਰਿੰਗ ਕਰਤੀ ਐਂਡ ਲੇਸ ਲਗਾਤੀ ਹੈ, ਠੀਕ ਆ। ਤੇ ਇੱਥੇ ਆਪਾਂ ਨੇ ਐਂਕਰਿੰਗ ਕਰਤੀ ਤੇ ਵਿੱਚ ਸਲਵਾਰ ਦਾ ਕੱਪੜਾ ਐਡ ਕਰਤਾ ਤੇ ਨੈਕ ਨੂੰ ਬਹੁਤ ਪਿਆਰਾ ਬਣਾਇਆ ਹੋਇਆ, ਆ ਦੇਖੋ। ਤੇ ਇਹਦੇ ਬੈਕ ਦੇ ਉੱਪਰ ਆਪਾਂ ਨੇ ਬਟਨ ਡਿਜ਼ਾਈਨ ਕਰਤਾ। ਸਿੰਪਲ ਐਂਡ ਸਰਦਾਰੀ ਲੁੱਕ ਦੇ ਵਿੱਚ ਸੂਟ ਰੈਡੀ ਹੋ ਗਿਆ। ਪੌਂਚਿਆਂ ਨੂੰ ਬਣਾ ਕੇ ਉਹਨੂੰ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ ਹੈਗੀ ਆ। ਤੇ ਦੁਪੱਟਾ ਚਿਨੋਨ ਦਾ ਹੀ ਹੈਗਾ, ਆ ਦੇਖੋ। ਤੇ ਇਹ ਬਹੁਤ ਪਿਆਰਾ ਖੁੱਲ੍ਹਾ ਡੁੱਲ੍ਹਾ ਸਰਦਾਰੀ ਦੁਪੱਟਾ ਤੇ ਤੁਸੀਂ ਇਹਨੂੰ ਇਸ ਤਰ੍ਹਾਂ ਬਣਵਾ ਸਕਦੇ ਹੋ, ਠੀਕ ਹੈ। ਇਹਦਾ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ, ਸਟੱਫ ਮਿਲ ਜੇਗਾ, ਇਹ ਅਰੇਂਜ ਹੋ ਜਾਏਗਾ, ਠੀਕ ਹੈ ਜੀ।
ਇਹ ਚੱਕ ਦੋ ਰਾਣੀ ਭੈਣ। ਨੈਕਸਟ ਸੂਟ ਹੈਗਾ ਜੀ ਬਰਬਰੀ ਦੇ ਉੱਪਰ। ਇਹ ਸਾਡਾ ਰਿਪੀਟ ਹੋਇਆ ਤੇ ਇਹ ਵੀ ਅਰੇਂਜ ਹੋ ਜਾਏਗਾ। ਤੇ ਇਹਦੇ ਆਪਾਂ ਨੇ ਘੇਰੇ ਦੇ ਉੱਤੇ ਇਸ ਤਰ੍ਹਾਂ ਵਰਕ ਕੀਤਾ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਠੀਕ ਹੈ ਜੀ। ਲਓ, ਤੇ ਆ ਇਹਦੇ ਇੱਥੇ ਤੁੱਕੀ ਲਾ ਕੇ ਬਟਨ ਡਿਜ਼ਾਈਨ ਕਰਿਆ, ਕਫ ਵਾਲੀ ਬਾਜੂ ਬਣਾਈ ਹੈਗੀ ਆ। ਆ ਦੇਖੋ, ਬਹੁਤ ਪਿਆਰਾ ਸੂਟ ਆ। ਤੇ ਗਲੇ ਦੇ ਉੱਪਰ ਇਸ ਤਰ੍ਹਾਂ ਮਲਟੀ ਜਿਹੀਆਂ ਬਟਨ ਲਗਾਏ ਆ। ਆ ਦੇਖੋ, ਠੀਕ ਹੈ ਜੀ, ਬਹੁਤ ਪਿਆਰਾ ਸੂਟ ਬਣਿਆ। ਤੇ ਨੀਚੇ ਆਪਾਂ ਨੇ ਸਲਵਾਰ ਦੀ ਫਿਨਿਸ਼ਿੰਗ ਦਿੱਤੀ ਆ ਤੇ ਸਲਵਾਰ ਪੈਂਟ ਬਣਾਈ ਆ ਨਾਲ, ਸੌਰੀ, ਪੈਂਟ ਦੇ ਉੱਪਰ ਆਪਾਂ ਨੇ ਇਹਦੇ ਵਿੱਚੋਂ ਹੀ ਫਲਾਰ ਚੱਕ ਕੇ, ਆ ਦੇਖੋ, ਇਸ ਤਰ੍ਹਾਂ ਫਲਾਰ ਚੱਕ ਲਿਆ ਤੇ ਇਹਨੂੰ ਇਹਦੇ ਤੇ ਜੜ ਕੇ ਉੱਪਰ ਡਿਜ਼ਾਈਨਿੰਗ ਕਰਤੀ। ਬਹੁਤ ਸੋਹਣਾ ਸੂਟ ਬਣਿਆ।
ਬਹੁਤ ਸੋਹਣਾ ਲੱਗਦਾ।
ਤੇ ਆ ਹੈਗਾ ਦੁਪੱਟਾ। ਅੱਛਾ, ਇਹ ਜੋਰਜੱਟ ਦਾ, ਮੈਂ ਬਰਬਰੀ ਦਾ ਕਹਿਤਾ। ਅੱਛਾ, ਇਹ ਜੋਰਜੱਟ ਦਾ ਜੀ ਸੂਟ, ਬਰਬਰੀ ਦਾ ਨਹੀਂ, ਜੋਰਜੱਟ ਦਾ ਹੀ ਦੁਪੱਟਾ ਰਹੇਗਾ। ਹਾਂਜੀ, ਕਿਉਂਕਿ ਇਹ ਇਦਾਂ ਦਾ ਬਰਬਰੀ 'ਚ ਵੀ ਆਇਆ ਸੀ, ਮੈਨੂੰ ਭੁਲੇਖਾ ਲੱਗ ਗਿਆ। ਠੀਕ ਹੈ ਜੀ, ਇਹ ਸੂਟ ਹੋ ਗਿਆ, ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਸੂਟ ਇਹ। ਤੇ ਨੈਕਸਟ ਸੂਟ ਹੋ ਗਿਆ ਜੀ ਮੈਂਗੋ ਬਰਬਰੀ ਦਾ। ਇਹਦੀ ਬਹੁਤ ਹੀ ਜ਼ਿਆਦਾ ਡਿਮਾਂਡ ਆਈ ਆ ਤੇ ਅਸੀਂ ਦੁਬਾਰੇ ਅਰੇਂਜ ਕੀਤਾ ਸੀਗਾ ਇਹ ਸਟੱਫ। ਠੀਕ ਹੈ ਜੀ। ਤੇ ਆਹ ਦੇਖੋ, ਆਹ ਇਹਦੇ ਘੇਰੇ ਤੇ ਇਸ ਤਰ੍ਹਾਂ ਵਰਕ ਹੈਗਾ। ਆਹ ਲਓ ਇੱਧਰ ਨੂੰ, ਆਹ ਇਹਦੀ ਬਾਜੂ ਡਿਜ਼ਾਈਨ ਬਣਾਈ ਆ ਇਸ ਤਰ੍ਹਾਂ, ਕਫ ਵਾਲੀ ਬਾਜੂ ਰਹੇਗੀ ਤੇ ਨੈਕ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਬਣਿਆ। ਤੇ ਸਲਵਾਰ ਦੇ ਉੱਪਰ ਆਪਾਂ ਨੇ ਨੀਚੇ ਆਪਾਂ ਨੇ ਇਹਦੀ ਬਰਬਰੀ ਦੀ ਉਹ ਦਿੱਤੀ, ਮਗਜ਼ੀ ਦੇ ਦਿੱਤੀ ਆ ਤੇ ਆਹ ਸਲਵਾਰ ਤੇ ਵਰਕ ਕਰਿਆ। ਆਹ ਦੇਖੋ, ਬਹੁਤ ਪਿਆਰਾ ਸੂਟ ਬਣਿਆ ਤੇ ਪੌਂਚੇ ਆਪਾਂ ਨੇ ਇਹਦੇ ਬਣਾ ਕੇ ਰੈਡੀ ਕੀਤਾ ਇਹਨੂੰ। ਠੀਕ ਹੈ ਜੀ। ਤੇ ਦੁਪੱਟਾ ਵੀ ਬਰਬਰੀ ਦਾ ਹੀ ਰਹੇਗਾ। ਆਹ ਦੇਖੋ, ਬਰਬਰੀ ਦਾ ਦੁਪੱਟਾ ਰਹੇਗਾ। ਪੁੱਠਾ ਹੋ ਗਿਆ ਰਾਣੀ ਭੈਣੇ, ਐਂ ਕਰ ਲਓ।
ਅੱਛਾ।
ਆਹ ਦੇਖੋ, ਆਹ ਬਰਬਰੀ ਦਾ ਮੈਂਗੋ ਜਿਹਾ ਸ਼ੇਡ ਆ, ਬਹੁਤ ਪਿਆਰਾ ਮੈਂਗੋ ਜਿਹਾ ਸ਼ੇਡ ਆ। ਲਓ, ਇਹਦੇ ਨਾਲ ਦੁਪੱਟਾ ਰਹੇਗਾ। ਠੀਕ ਹੈ ਜੀ। ਲਓ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਤਾਂ ਹੀ ਤੁਹਾਡੇ ਕੋਲ ਹੈ ਨਾ ਹਰੇਕ ਵੀਡੀਓ ਆਉਂਦੀ ਆ, ਤੇ ਨਹੀਂ ਤਾਂ ਫਿਰ ਕਿਧਰੇ ਹੋਰ ਹੀ ਹੋ ਜਾਂਦੀ ਆ, ਕਿਉਂਕਿ ਜਦੋਂ ਆਪਾਂ ਸਬਸਕ੍ਰਾਈਬ ਨਹੀਂ ਕਰਿਆ ਹੁੰਦਾ ਫਿਰ ਉਹ ਅੱਗੇ ਨਹੀਂ ਆਉਂਦੀ ਹੈਗੀ ਵੀਡੀਓ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।